ਖਾਲਸਾ ਬਾਕੀ ਰਹੇ ਨਾ ਕੋਇ, ਵਾਰ ਹੋਏ ਸਭ ਮਿਲੇਂਗੇ ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਬੋਲੇ ਬੋਲੇ ਸੋ।
ਬੋਲੇ ਸੋਨਿਆ, ਬੋਲੇ ਸੋਨਿਆ।
ਵਾਹਿ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਗਿੰਦਰ ਸਿੰਘ, ਪਿੰਡ ਨਰਿੰਜਨਪੁਰ, ਜ਼ਿਲ੍ਹਾ ਅੰਮ੍ਰਿਤਸਰ, ਰਈਆ ਬਲਾਕ। ਮਹਾਰਾਜ ਚੜ੍ਹਦੀਆਂ ਕਲਾ ਕਰਨ ਤੇ ਸਰਬੱਤ ਦਾ ਭਲਾ ਕਰੇ। ਇਦਾਂ ਲੰਗਰ ਗੁਰੂ ਦੇ ਚੱਲਦੇ ਰਹਿਣ ਤੇ ਸਿੰਘ ਵਧੀਆ ਸੇਵਾ ਕਰਦੇ ਰਹਿਣ ਤੇ ਸਿੱਖੀ ਦਾਨ ਬਖਸ਼ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਲੰਗਰ ਚ ਕੀ ਕੀ ਬਣਿਆ ਜੀ?
ਹਾਂਜੀ।
ਲੰਗਰ ਚ ਕੀ ਕੀ ਬਣਿਆ ਜੀ?
ਲੰਗਰ ਚ ਬਣਿਆ ਜੀ ਜਲੇਬ ਚੱਲਣ ਡੇ, ਪਕੌੜੇ ਚੱਲੇ ਸਵੇਰ ਤੋਂ ਹੀ, ਤੰਦੂਰੀ ਫੁਲਕੇ ਚੱਲਣ ਡੇ ਆ, ਦਾਲ ਭਾਜੇ ਚੱਲਣ ਡੇ ਆ ਵਧੀਆ। ਚਲੋ ਬਾਬੇ ਦੀ ਕਿਰਪਾ ਨਾਲ ਸਭ ਕੁਝ ਚੱਲਦਾ। ਠੰਡੇ ਆ ਚੱਲੇ ਸਵੇਰ ਦੇ ਹੀ, ਠੰਡੇ ਵੀ ਚੱਲਣ ਡੇ ਆ।
ਖਾਲਸਾ ਜੀ, ਅੱਜ ਦੇ ਯੂਥ ਨੂੰ ਕੀ ਸੁਝਾਅ ਦਿਓਗੇ?
ਇਹ ਸੁਝਾਅ ਦਿਆਂਗੇ ਕਿ ਨਸ਼ਾ ਛੱਡ ਕੇ ਤੇ ਗੁਰੂ ਮਹਾਰਾਜ ਦੇ ਲੜ ਲੱਗੋ, ਜਿੱਦਾਂ ਆਣ ਕੇ ਸੇਵਾ ਕਰਨ ਸਾਰੀਆਂ ਸੰਗਤਾਂ ਤੇ ਛੋਟੇ ਬੱਚਿਆਂ ਨੂੰ ਬੇਨਤੀ ਗੁਰੂ ਘਰ ਤੇ ਆਣ ਕੇ ਸੇਵਾ ਕਰਨ।
ਵਾਹਿਗੁਰੂ। ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪਿੰਡ ਨਰਿੰਜਨਪੁਰ ਤੇ ਲਾਗੇ ਇਲਾਕੇ ਦਾ ਸਾਰਾ ਹੀ ਪਿੰਡ ਵੱਧ ਚੜ ਕੇ ਬਹੁਤ ਜ਼ਿਆਦਾ ਸੇਵਾ ਚੱਲਣ ਡਈ ਆ ਲੰਗਰਾਂ ਦੀ। ਮੁੱਖ ਰੱਖਦੇ ਹੋਏ ਰੱਖੜ ਪੁੰਨਿਆ ਦਾ ਦਿਹਾੜਾ ਬਾਬਾ ਬਕਾਲਾ ਸਾਹਿਬ, ਬਹੁਤ ਸੰਗਤਾਂ ਦੂਰਾਂ ਦਰਾਡਿਆਂ ਤੋਂ ਪੰਜਾਬ ਦੇ ਕੋਨੇ-ਕੋਨੇ ਚੋਂ ਆਈ ਸਾਧ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ ਕਿ ਹਰ ਸਾਲ ਹੀ ਇਸੇ ਤਰ੍ਹਾਂ ਲੰਗਰ ਚੱਲਦਾ ਤੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਸਤਿਗੁਰੂ ਦਿੰਦਾ ਤੇ ਸੇਵਾ ਵੱਧ ਚੜ ਕੇ ਹੁੰਦੀ ਆ। ਤੇ ਜਿਹੜੇ ਵੀ ਆਪਣੀ ਸਾਧ ਸੰਗਤ ਆਉਂਦੀ ਆ, ਉਹ ਇੱਥੇ ਦਰਸ਼ਨ ਦਿਦਾਰੇ ਦੇ ਕੇ ਜਾਂਦੀ ਆ। ਤੇ ਇਹਨਾਂ ਮੁੱਖ ਸੇਵਾਦਾਰ ਸਰਦਾਰ ਹੈਪੀ ਸਿੰਘ, ਇਹਨਾਂ ਵੱਲੋਂ ਵੀ ਬਹੁਤ ਜ਼ਿਆਦੀ ਬਜ਼ੁਰਗ ਪਹਿਲਾਂ ਸੇਵਾ ਕਰਦੇ ਸੀ, ਹੁਣ ਇਹ ਸਾਰੇ ਭਰਾ ਤੇ ਬਹੁਤ ਸਾਰੀ ਸੇਵਾ ਤਨੋਂ ਮਨੋਂ ਰਾਤ ਦਿਨ ਹੋ ਕੇ ਇੱਥੇ ਚਾਰ ਚੰਨ ਧਰਤੀ ਨੂੰ ਲੱਗੇ ਆ ਤੇ ਚੜ੍ਹਦੀ ਕਲਾ ਦੇ ਨਾਲ ਸੇਵਾ। ਤੇ ਹੁਣ ਆਉਣ ਵਾਲੀ ਪੀੜ੍ਹੀ ਵੀ ਜਿਹੜੀ ਜਨਰੇਸ਼ਨ ਆ, ਇਹ ਵੀ ਜਾਣ ਕੇ ਸੇਵਾ ਕਰੇ ਤੇ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਤੇ ਕੋਈ ਨਾ ਕੋਈ ਇਹਨਾਂ ਨੂੰ ਹੀ ਸਤਿਗੁਰੂ ਨਾਮਦਾਨ ਬਖਸ਼ੇ ਤੇ ਚੜ੍ਹਦੀਆਂ ਕਲਾ ਕਰੇ। ਮੇਰੇ ਤੇ ਇਹੋ ਬੇਨਤੀ ਹੱਥ ਜੋੜ ਕੇ ਕਿ ਵੱਧ ਚੜ੍ਹ ਕੇ ਸੇਵਾ ਕਰਨੀ ਚਾਹੀਦੀ ਆ ਤੇ ਸਤਿਗੁਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀ ਚਾਹੀਦੀਆਂ ਤੇ ਨਸ਼ੇ ਨੂੰ ਆਪਾਂ ਮੁਕਤ ਕਰਨਾ।
ਵਾਹਿ ਖਾਲਸਾ।
ਚੜ੍ਹਦੀ ਕਲਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਤੁਹਾਡਾ ਤੇ ਅੱਜ?
ਸਰਵਣ ਸਿੰਘ ਜੀ।
ਬੋਲੀ ਚੱਲ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਇਹ ਰੱਖੜ ਪੁੰਨਿਆ ਦਾ ਮੇਲਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਮੇਲਾ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਬਾਬਾ ਬਕਾਲਾ ਸਾਹਿਬ ਧਰਤੀ ਦੇ ਵਿੱਚ। ਇੱਥੇ ਦੂਰ ਦੂਰ ਦੀਆਂ ਸੰਗਤਾਂ ਆਉਂਦੀਆਂ, ਇੱਥੇ ਦਰਸ਼ਨ ਕਰਦੀਆਂ, ਦੀਦਾਰ ਕਰਦੀਆਂ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਤਪੱਸਿਆ ਕੀਤੀ ਇੱਥੇ। ਤੇ ਰੱਖੜ ਪੁੰਨਿਆ ਦਾ ਇੱਥੇ ਲੰਗਰ ਲੱਗਦਾ, ਸਾਧ ਸੰਗਤ ਦੇ ਸਹਿਯੋਗ ਦੇ ਹਰ ਪਿੰਡ ਦੇ ਵਿੱਚੋਂ ਉਗਰਾਹੀਆਂ ਆਉਂਦੀਆਂ, ਬਹੁਤ ਵਧੀਆ ਉਗਰਾਹੀ ਆਉਂਦੀ ਆ। ਬਹੁਤ ਸੰਸਕਾਰ ਦੇ ਪਿਆਰ ਦੇ ਨਾਲ ਲੰਗਰ ਦੇ ਵਿੱਚ ਸੇਵਾ ਕੀਤੀ ਜਾਂਦੀ ਆ। ਬੜੇ ਪਦਾਰਥ ਬਣਾਏ ਜਾਂਦੇ ਆ, ਜਲੇਬ ਕਢਾਏ ਜਾਂਦੇ ਆ, ਪਕੌੜੇ ਕਢਾਏ ਜਾਂਦੇ ਆ, ਕੇਲੇ ਆ, ਤੇ ਚੜ੍ਹਦੀ ਕਲਾ ਕਰੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਤੇ ਸੁਭਾਅ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਨਾਨਕ ਸਾਹਿਬ ਦੀ ਮਰਯਾਦਾ ਦੇ ਨਾਲ, ਦਸ ਪਾਤਸ਼ਾਹੀ ਗੁਰੂ ਗ੍ਰੰਥ ਸਾਹਿਬ ਦੇ ਓਟ ਆਸਰੇ ਨਾਲ ਗੁਰੂ ਕੇ ਲੰਗਰ ਚੱਲਦੇ ਹਨ ਤੇ ਸਭ ਤੋਂ ਵੱਡਾ ਸੰਗਤ ਦਾ ਸਹਿਯੋਗ ਹੈ। ਤੇ ਗੁਰੂ ਕੇ ਲੰਗਰਾਂ ਵਿੱਚ ਖਜ਼ਾਨੇ ਮਾਇਆ ਦੇ ਬਾਹਰੋਂ ਕਿਸਾਨ, ਮਜ਼ਦੂਰ ਸਭ ਹਿੱਸਾ ਗੁਰੂ ਕੇ ਲੰਗਰਾਂ ਵਿੱਚ ਪਾਉਂਦੇ ਹਨ ਤੇ ਗੁਰੂ ਕੇ ਲੰਗਰ ਜਿਹੜੇ ਉਹ ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਆ। ਤੇ ਸਭ ਨੂੰ ਇਹ ਆ ਕਿ ਮਹਾਰਾਜ ਸਾਡੀ ਜਿਹੜੀ ਆ ਜੀਟੀ ਰੋਡ ਆ, ਮਹਾਰਾਜ ਸੱਚੇ ਪਾਤਸ਼ਾਹ ਪੁੰਨ ਜਿਹੜਾ ਵਾ, ਇਹ ਜਿਹੜੀ ਸੰਗਤ ਨੂੰ ਜਾਂਦੀ ਆਉਂਦੀ ਮਰਯਾਦਾ ਦੇ ਤੌਰ ਤੇ ਕਈ ਸਾਡੇ ਕੋਲ ਸੇਵਾ ਦੀਆਂ ਕਮੀਆਂ ਰਹਿ ਜਾਂਦੀਆਂ ਹਨ ਤੇ ਅਸੀਂ ਸਭ ਤੋਂ ਸਭ ਗਾਂਹ ਅੱਗੇ ਤੋਂ ਅੱਗੇ ਜਿਹੜੀ ਉਹ ਚੰਗੀ ਤਰ੍ਹਾਂ ਹੋਰ ਸੋਧ ਕਰਕੇ ਗੁਰੂ ਕਾ ਲੰਗਰਾਂ ਦੀ ਸੇਵਾ ਕਰਦੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਬਾਕੀ ਰਹੇ ਨਾ ਕੋਇ, ਵਾਰ ਹੋਏ ਸਭ ਮਿਲੇਂਗੇ ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.